ਸੇਵਾ ਜੀ ਆਉਂਦੀ ਹਾਂ ਜੀ ਭਾਜੀ ਮੈਂ ਹਿੰਦਰਜੀਤ ਸਿੰਘ ਲਵਲੀ ਲਵਲੀ ਜੁਵਲਰ ਦਾ ਮਾਲਕ ਤੇ ਮੇਰਾ ਪਿੰਡ ਆ ਕਣੀਏ ਦਾ ਬਾਂਗਰ ਮੈਨੂੰ ਘਰੋਂ ਅੱਜ ਫੋਨ ਆਇਆ ਵੀ ਦੋ ਤਿੰਨ ਗੁੰਡਾ ਅੰਥਰ ਜਿਹੜੇ ਆ ਘਰ ਦਾ ਬੂਹਾ ਖੜਕਾਉਣ ਦੇ ਆ ਬੂਹਾ ਖੋਲੀਏ ਕਿ ਨਾ ਮੈਂ ਨਹੀਂ ਬਾਰਵੀਂ ਗੱਲ ਸੁਣੋ ਇਹਨਾਂ ਦੀ ਕਹਿੰਦੇ ਵੀ ਤੇਰੇ ਮੇਰੇ ਘਰ ਦੀ ਇਹਨੂੰ ਮੇਰੀ ਘਰ ਵਾਲੀ ਰੁਪਿੰਦਰ ਕੌਰ ਨੂੰ ਕਹਿੰਦੇ ਕਹਿੰਦੇ ਤੇਰੇ ਮੁੰਡੇ ਦਾ ਕੰਡਾ ਕੱਢ ਦੇਣਾ ਅਸੀਂ ਮੈਂ ਆ ਗਿਆ ਵੀ ਕਿਹੜੀ ਗੱਲ ਆ ਕੀ ਗੱਲ ਹੋ ਗਈ ਆ ਇਹਨਾਂ ਨੂੰ ਪੁੱਛੋ ਸਹੀ 10 ਮਿੰਟ ਲੱਗਦੇ ਆ ਜੀ ਫਰੇਗੜ ਚੂੜੀਆਂ ਤਾਂ ਆਉਂਤੇ ਤੇ ਮੈਂ ਫੋਨ ਤੇ ਹੀ ਹੋਲਡ ਤੇ ਰਿਹਾ ਉਹਦੇ ਨਾਲ ਆਪਣੀ ਨਾਲ ਦੀ ਦੇ ਆਣ ਕੇ 6 ਜਾਨੇ ਜਿਹੜੇ ਭੱਜ ਗਏ ਮੋਟਰਸਾਈਕਲਾਂ ਦੇ ਉੱਤੇ ਤੇ 2 ਜਾਨੇ ਸਾਡੇ ਕਾਬੂ ਆਏ ਆ ਉਹਨਾਂ ਦੋਵਾਂ ਨੂੰ ਅਸੀਂ ਪੁੱਛਣ ਡਿਆ ਵੀ ਕੀ ਗੱਲ ਹੋਈ ਆ ਮੰਨ ਲਓ ਮੇਰਾ ਸਨਿਆਰੇ ਦਾ ਕੰਮ ਆ ਕੋਈ ਲੁੱਟ ਖੋਹ ਹੋ ਜਾਂਦੀ ਆ ਜਾਂ ਮੇਰੇ ਬੱਚੇ ਦਾ ਨੁਕਸਾਨ ਹੋ ਜਾਂਦਾ ਤੇ ਇਹਦਾ ਜ਼ਿੰਮੇਵਾਰ ਕੌਣ ਆ ਇਹ ਸ਼ਰਾਰਤੀ ਆਂਸਰ ਜਿਹੜੇ ਉਹਦੇ ਜ਼ਿੰਮੇਵਾਰ ਹੋਣਗੇ ਠੀਕ ਆ ਜੀ ਕੋਈ ਵੀ ਨੁਕਸਾਨ ਹੋ ਜਾਂਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਤੇ ਇਹ ਦੋਸ਼ੀ ਹੋਣਗੇ ਜੇ ਇਹਨਾਂ ਦੀ ਕੋਈ ਗੱਲਬਾਤ ਸੀ ਮੈਨੂੰ ਦੱਸ ਦੇ ਪੁਲਿਸ ਚੌਕੀ ਕਣੀਏ ਦੇ ਵਿੱਚ ਹੈਗੀ ਆ ਥਾਣਾ ਕਣੀਏ ਦੇ ਬੰਗ ਰਹਾ ਹੈ ਸਾਰਿਆਂ ਨੂੰ ਦੱਸ ਦੇ ਸਾਡੇ ਹਲਕਾ ਵ代ਕ ਬੈਠੇ ਆ ਉਹਨਾਂ ਨੂੰ ਜਾ ਕੇ ਦੱਸ ਦੇ ਵੀ ਸਾਡੀ ਆ ਗੱਲ ਹੋਈ ਹੈ ਜੀ ਇਹਨਾਂ ਨੂੰ ਕਿਸੇ ਨੂੰ ਦੱਸਣ ਦੀ ਗੱਲ ਹੀ ਨਹੀਂ ਸਮਝੀ ਸੱਭਾ ਆ ਕੇ ਜੰਦਾਨੀਆਂ ਨੂੰ ਧਮਕੀਆਂ ਕਿ ਤੇਰੇ ਮੁੰਡੇ ਦਾ ਅਸੀਂ ਕੰਡਾ ਕੱਢ ਦੇਣਾ ਤੇ ਜੇ ਮੇਰੇ ਮੁੰਡੇ ਦਾ ਨੁਕਸਾਨ ਹੁੰਦਾ ਜਾਂ ਸਾਡੀ ਦੁਕਾਨ ਦਾ ਨੁਕਸਾਨ ਹੁੰਦਾ ਜਾਂ ਸਾਡਾ ਨੁਕਸਾਨ ਹੁੰਦਾ ਤੇ ਇਹ ਦੋਸ਼ੀ ਹੋਣਗੇ ਠੀਕ ਆ ਜੀ ਇਹ ਮੇਰੀ ਛੋਟੀ ਧੀ ਆ ਆ ਜੋ ਇਧਰ ਇਹ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਉਹ ਤਾਂ ਦੇ ਸਾਹਮਣੇ ਆ ਰਹੇ ਆ ਆਹ ਵੇਖ ਮੱਲਾ ਸਾਰਾ ਉਸ ਟਾਈਮ ਚੋਂ ਮੁਸਮਲੋਤੇ ਹੀ ਇੱਕਦਮ ਨੇ ਇਹਨਾਂ ਨੇ ਈ ਡੀਪ ਡਾ ਕਰਦੀ ਫੜੀ ਆ ਬਿਕਣੀ ਆ ਪਾਈ ਤੋਂ ਲਾਣਾ ਕਿਨੇ ਮਾਈ ਕਾਪਾ ਜਵਰਾਇ ਦੀ ਮਦਰ ਆ ਇਹ 5 6 ਜਣੇ ਮੁੰਡੇ ਮੇਰੇ ਘਰ ਆਏ ਆ 2 ਵਜੇ 40 ਮਿੰਟ ਤੇ ਆ ਕੇ ਨਾ ਦਰਵਾਜ਼ਾ ਖੜਕਾਇਆ ਮੈਂ ਦਰਵਾਜ਼ਾ ਖੋਲ੍ਹਿਆ ਏ ਮੈਨੂੰ ਆਂਦੇ ਆ ਪੀ ਜਵਰਾਇ ਦਾ ਘਰੇ ਹੋਈ ਆ ਮੈਂ ਕਹਾ ਹਾਂ ਜੀ ਅਖਿਓ ਠਾਰ ਲੈ ਕੇ ਗਿਆ ਅੱਡੇ ਤੇ ਆਂਟੀ ਜੀ ਮੈਂ ਕਹਾ ਹਾਂ ਪੁੱਤ ਕੀ ਗੱਲ ਹੋਈ ਆ ਆਂਦੇ ਪੀ ਉਹਨੂੰ ਨਾ ਸਮਝਾ ਲੋ ਉਹਦਾ ਇੱਕ ਅੱਧੇ ਦਿਨ ਚ ਕੰਡਾ ਕੱਢ ਦੇਣਾ ਜੇ ਅਸੀਂ ਦੱਸਣ ਆਏ ਆ ਬਸ ਤੁਹਾਨੂੰ ਸਿਰਫ ਇਹਦੀ ਗੱਲ ਬਸ ਤੁਹਾਨੂੰ ਸਿਰਫ ਵਾਰਨਿੰਗ ਦਿੱਤੀ ਆ ਬਸ ਕੋਈ ਕੋਈ ਗੱਲ ਬਸ ਇੰਨੀ ਗੱਲ ਇਹਨਾਂ ਨੇ ਮੇਰੇ ਤੇ ਮੇਰੇ ਰੰਗ ਉੱਡ ਗਏ ਇੱਕਦਮ ਵੀ ਪਤਾ ਨਹੀਂ ਕੀ ਗੱਲ ਇਹ ਫੋਨ ਤੇ ਮੇਰ ਨਾਲ ਹੋਲਡ ਹੀ ਜੀ ਉਦੋਂ ਇੱਧਰ ਆਓ ਕੋਈ ਬੰਦ ਪਤਾ ਨਹੀਂ ਕਰੀ ਹਾਂਜੀ GPS ਆ ਕੀ ਸਾਰੀ ਘਟਨਾ ਤੇ ਕੀ ਤੋਤਰੀਸ਼ ਹੋਈ ਹੈ ਤੇ ਜਾਂਚ ਕਿੱਥੇ ਚੱਲ ਰਹੀ ਹੈ ਸਾਨੂੰ ਹੁਣੇ ਹੀ ਪਤਾ ਲੱਗਾ ਸੀ ਫਿਰ ਕੁਝ ਲੜਕੇ ਨੇ ਇਹ ਪੜ੍ਹਨ ਵਾਲੇ ਲੜਕੇ ਨੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਕਦੀ ਕਦੰਗਾ ਅਸੀਂ ਇੱਥੇ ਪਹੁੰਚੇ ਹਾਂ ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ ਪੜਤਾਲ ਕਰ ਰਹੇ ਹਾਂ ਤੇਰੀ ਤਹ ਤੱਕ ਜਾਵਾਂਗੇ ਕਿ ਇਹ ਝਗੜਾ ਕਿਉਂ ਹੋਇਆ ਜਿਸ ਨੇ ਵਾਦਾ ਕੀਤਾ ਉਸ ਨੂੰ ਅਸੀਂ ਉਸੇ ਫਲਾਕਾਰ ਹੋਈ ਕਰਾਂਗੇ ਕਿਹਾ ਨਾ ਉਹਨਾਂ ਦਾ ਕਿ ਸਾਡੇ ਘਰ ਆ ਕੇ ਪਏ ਨੇ ਮੈਂ ਨਾ ਪੜਤਾਲ ਕਰ ਰਿਹਾ ਨਾ ਅਸੀਂ ਅਸੀਂ ਜਾਵਾਂਗੇ ਸੀਸੀਟੀਵੀ ਫੁਟੇਜ ਵੀ ਦੇਖਾਂਗੇ ਹਨ ਪੂਰੀ ਇਹਦਾ ਤੱਕ ਜਾ ਕੇ ਇਹਦੀ ਅਸੀਂ ਤਫ਼ਤੀਸ਼ ਕਰਾਂਗੇ ਦੱਸਿਆ ਕੁਛ ਉਹਨਾਂ ਨੇ ਕਿੰਨੇ ਕੁ ਮੁੰਡੇ ਗਏ ਸੀ ਉਹਨਾਂ ਦੇ ਘਰ ਬੈਠਾ ਜੀ ਨਿਸ਼ਚ ਸਟੇਜ ਹੈਗੀ ਆ ਕਾਫੀ ਲੋਕ ਆਇਆ ਜਿਆਦਾ ਟਾਈਮ ਨਹੀਂ ਮਿਲਿਆ ਅਸੀਂ ਕਰ ਰਹੇ ਹਾਂ ਉਹ ਦੇਖ ਠੀਕ ਜਗਸ਼ੀਰ ਸਿੰਘ ਹਾਂ ਜਗਸ਼ੀਰ ਸਿੰਘ ਜਗਦੀਸ਼ ਹੈ ਜਗਸ਼ੀਰ ਰਕਸ਼ੀਰ ਰਕਸ਼ੀਰ ਹੈ ਜਕਸ਼ੀਰ ਕਿਹੜਾ ਮੈਂ ਮੇਰਾ ਲੰਗਰ ਵਾਲਾ ਲੰਗਰ ਵਾਲਾ ਹਾਂਜੀ ਤੇ ਕੀ ਇੰਦਰ ਕਿੱਥੇ ਆਏ ਸੀ ਇੰਦਰ ਉਹ ਆਪਣੇ ਲੜਾਈ ਹੋਈ ਹ ਮੁੰਡੇ ਦੀ ਕਿਹੜੇ ਦਾ ਆਪੇ ਛੇ ਜਿਹੜਾ ਕੀ ਨਾਂ ਈਸ਼ਾਨ ਅੱਛਾ ਤੇ ਇਹਨਾਂ ਗੱਲ ਹੋਈ ਤੇ ਉੱਥੇ ਆਪਣੇ ਕਣੀ ਏਡੇ ਖਲੋਤੇ ਆ ਤੇ ਉਹ ਫਿਰ ਇਹਦੀ ਤੇ ਇਹਦੀ ਲੜਾਈ ਹੋ ਗਈ ਦੋਵਾਂ ਦੀ ਉਹ ਫਿਰ ਇਹ ਚੱਲ ਗਏ ਇਹ ਸਾਰੇ ਛਾਣੇ ਜਾਣੇ ਹੁਣ ਚੱਲ ਇਹ ਸਾਰੇ ਚੱਲ ਗਏ ਤੇ ਬਾਅਦ ਚੋਂ ਅਸੀਂ ਆਹ ਇੱਥੇ ਆ ਕੇ ਤੇ ਇੱਥੇ ਆ ਕੇ ਬੱਸ ਇਹਨਾਂ ਨੂੰ ਦੱਸਿਆ ਵੀ ਉਹ ਦਾ ਲੜਾਈ ਹੋਈ ਤਾਂ ਉਹਨਾਂ ਕਹਿੰਦਾ ਨਾਲ ਲੜ। ਇਹ ਦੱਸ ਨਹੀਂ ਆਏ। ਤੇ ਫੇਰ ਇਹਨਾਂ ਫੜਨਾ ਕਿੱਨੇ ਜਣੇ ਆਏ? ਹੁਣ ਤੁਸੀਂ ਇੱਥੇ ਕਿੰਨੇ ਜਣੇ ਆਏ? ਇੱਥੇ ਕਿੰਨੇ ਜਣੇ ਆਏ? ਕੌਣ ਕੌਣ ਨਹੀਂ ਨਾ ਉਹ 8 ਜਣੇ ਕਹਿ ਰਹੇ। ਦੋਵੇਂ ਨਹੀਂ ਉਹ ਕੈਮਰੇ ਸੀਸੀਟੀਵੀ ਕਿਉਂ ਤੇ ਜੱਗੀ ਆ। ਕੌਣ ਕੌਣ ਹੈ? ਇਹ ਵੀ ਕੈਮਰਾ ਲੱਗੇ ਇੱਥੇ ਵੀ ਲੱਗੇ ਆ ਬੇ ਬੇਟਾ ਦੱਸ ਦੋ ਕੋਈ ਗੱਲ ਚਾਰ ਚਾਰ ਜਾਣੇ ਸਾਰੇ ਥਾਣੇ ਜਾਣਾ ਆਓ ਯਾਰ ਆ ਪੰਜ ਥੱਲੇ ਆ ਓਏ ਤੁਸੀਂ ਦੱਸ ਲੜਨੀ ਆਏ ਦੱਸਣ ਆਏ ਆ ਮਾਰੋ ਸੁਣਾਏ ਜੇ ਦੋ ਜਾਣੇ ਨਾ ਪਰੋਂ ਬਾਦ ਸੁਣਾ ਵੀ ਆ ਘਰ ਇਹਨਾਂ ਨੂੰ ਉਹ ਜਾਣਾ ਆ ਆਹ ਤੂੰ ਕਿਹਨਾ ਨਾਮ ਰਾਮ ਜਰਮਨਦੀਪ ਸਿੰਘ ਜਰਮਨਦੀਪ ਸਿੰਘ ਕਹਿੰਦੇ ਬੇਟਾ ਪਹਿਨੇ ਸੀੜਾ ਹੈ ਇਹ ਇੱਥੇ ਕਿਧਰੇ ਆਏ। ਅਸੀਂ ਦਸਣੀਆਂ ਆਈਆਂ ਹਾਂ। ਮਤਲਬ ਤੁਹਾਡਾ ਮੁੰਡਾ ਇਦਾਂ ਲਾਂਡਿਆ। ਚਲੋ ਆਂਡੀ ਨੂੰ ਸਮਝਾਓ। ਨਾ ਗੱਲ ਕਰੀ ਕੋਈ ਜਿਹੜੀ ਘਰ ਬੈਠੇ ਨਿਭੜ ਜਾਣੀ ਉਹ ਵਧੀਆ ਵਾ। ਅੱਛਾ। ਬਸ ਇਹ ਗੱਲ ਲਈ ਅਸੀਂ ਇੱਥੇ ਆਈਆਂ। ਇਹੀਂ ਅੰਦਰ ਬੈਠੀਆਂ ਨੀਣਾ ਕੁੱਟਿਆ ਵਾ। ਕਿੰਨੇ ਜਣੇ ਆਏ? ਹਾਂਜੀ। ਕਿੰਨੇ ਜਣੇ? ਅਸੀਂ ਆਏ ਆ ਇੱਥੇ ਆਪਾਂ ਚਾਰ ਜਣੇ ਆ ਜੀ। ਇਹ ਚਾਰੇ ਜਣੇ ਦਸਣੀਆਂ ਆਏ। ਹਾਂਜੀ। ਚਾਰੇ ਜਣੇ ਇਹਨਾਂ ਨੂੰ ਦੱਸਣੀ ਆ ਨਹੀਂ ਦੋ ਜਣੇ ਜਿਹਨਾਂ ਰਾਹ ਦੱਸਿਆ ਉਹਨਾਂ ਨੇ ਨਹੀਂ ਜਿਹਨਾਂ ਨੂੰ ਬਈ ਦੱਸਣਾ ਹੈ ਨਾ ਸੇ ਪਹਿਲਾਂ ਉੱਥੇ ਪਹਿਲਾਂ ਕੀ ਗੱਲ ਹੋਈ ਜੀ ਤੁਹਾਡੀ ਇਸ ਤੋਂ ਪਹਿਲਾਂ ਪਹਿਲਾਂ ਇਹਦੇ ਨਾਲ ਤਾਂ ਨਹੀਂ ਕੋਈ ਗੱਲ ਕੋਈ ਇਹ ਕਿਸੇ ਹੋਰ ਤੋਂ ਪੈਂਦੇ ਹਨ ਨਹੀਂ ਚਲੋ ਜੀ ਉਹ ਤੇ ਫਿਰ ਤੁਸੀਂ ਹੋਂਦਾ ਨਾ ਕਰਦੀ ਨਾ ਇਹਦੇ ਨਾਲ ਕਿੱਧਰ ਆਈ ਇਹ ਇਹ ਪਿਆ ਪਹਿਲਾਂ ਉਹਨੂੰ ਮਤਲਬ ਵੀ ਉੱਥੋਂ ਜਿਹੜਾ ਗੱਲ ਉੱਥੇ ਲੜਾਈ ਹੋਈ ਆ ਇਹਦਾ ਨਾਂ ਕੀ ਹੈ ਇਹ ਜੁਵਰਾਜ ਇਹ ਕਿਸੇ ਦੀ ਲੜਾਈ ਪਿਆ ਹੈ ਹਾਂ ਜੀ ਇਹ ਅੱਛਾ re <laughs> <laughs>